ਤਤਨਾ ਸੇਵਾਹੀ ਗੁਰੂ ਸਾਰਬ ਜੀ ਸਲੋਕ ਵਾਲਾ ਤੀਜਾ ਵੇਣ ਨਾਵੇ ਸਭ ਪਰਮ ਇਸ ਜਗ ਤੋਟਾ ਸੈਸਾਰ ਮਨੁਖ ਕਰਮ ਕਮਾਵੜੇ ਆਉ ਮੈਂ ਵਿੱਚ ਕੁਮਾਰ ਰੇ ਲਿਨ ਨਾਮੈ ਸਭ ਪਰਮ ਦੇ ਇਸ ਜਗ ਤੋਟਾ ਸੈਸਾਰ ਮਾਵੜੇ ਹੋ ਮੈਂ ਵਿਛੁਬਾਰ ਕੋਰ ਮੇਂ ਅਮਰਤ ਮੇ ਵਣਾ ਨਾਲਕ ਸ਼ਬਦ ਵਿਚਾਰ ਮਾਲਾਤੀ ਜਾ ਸਹਿਜ ਜਾ ਕੇ ਸਹਿਜ ਸੋਵੈ ਨਾਨਕ ਪਰਮੈ ਸਹਿ ਸਾਹੂ ਵਾ ਅੰਤਰ ਚਿੰਤਾ ਹੀਬ ਨਾ ਹੋਵੇ ਯਾਣੀ ਜਾਹ ਹੈ ਸਭ ਜਿਸੁ ਮਾਏ ਨਾਨਕ ਨਾਮ ਰੱਬ ਦੇ ਹਾਂ ਬਲ ਜਾਓ ਕੋਣੀ ਏ ਹਰ ਨਾਮ ਤੇ ਆਵਹਿ ਜੋ ਹਰ ਰੱਤਿਆ ਹਰ ਇੱਕ ਧਿਆਵਹਿ ਇੱਕ ਇੱਕ ਹਰ ਸਤਿਆ को बदियां